ਮੇਰੀ ਮੱਤ, ਅਹੰ, ਅਭਿਮਾਨ, ਹੰਕਾਰ, ਜਿਹੜਾ ਇਹ ਸਾਰਾ ਕੁਝ ਛੱਡ ਦਵੇ, ਮੈਂ ਤੇ ਮੇਰੀ ਨੂੰ ਵੱਢ ਕੇ ਸੁੱਟ ਦਵੇ, ਗੁਰੂ ਦੀ ਮੱਤ ਤੇ ਚੱਲੇ, ਉਹਨੂੰ ਵੀ ਸੂਰਮਾ ਆਖੀਦਾ ਤੇ ਉਸ ਸੂਰੇ ਨੂੰ ਸੰਤ ਕਿਹਾ ਜਾਂਦਾ ਜਿਹਨੇ ਮਨ ਕਾਬੂ ਕੀਤਾ, ਵਿਕਾਰ ਮਿਟਾ ਦਿੱਤੇ। ਤੇ ਦੂਸਰਾ ਜਿਹੜਾ ਧਰਮ ਦੇ ਲਈ ਸਿਰ ਦਿੰਦਾ ਹੈ, ਉਹਨੂੰ ਸ਼ਹੀਦ ਕਿਹਾ ਜਾਂਦਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਠਾਨਕੋਟ ਵਿਖੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਅੰਦਰ ਸਮੂਹ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ ਮਹੀਨਾਵਾਰੀ ਗੁਰਮਤਿ ਸਮਾਗਮ ਕਰਵਾਏ ਗਏ ਹਨ ਔਰ ਇੱਥੇ ਕੀਰਤਨੀ ਜਥਿਆਂ ਨੇ ਹਾਜ਼ਰੀ ਭਰੀ ਹੈ, ਉਪਰੰਤ ਦਾਸ ਨੇ ਹਾਜ਼ਰੀ ਭਰੀ ਹੈ। ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ ਗੁਰਧਾਮਾਂ ਦੇ ਅੰਦਰ ਐਸੇ ਜਿਹੜੇ ਗੁਰਮਤਿ ਸਮਾਗਮ ਨੇ, ਸੰਗਤਾਂ ਕਰਵਾਉਂਦੀਆਂ ਰਹਿੰਦੀਆਂ ਨੇ। ਗੁਰੂ ਦੁਆਰਾ ਹੋਏ ਸੋਝੀ ਪਾਇਸੀ, ਜਿੱਥੋਂ ਸਿੱਖੀ ਪ੍ਰਫੁੱਲਤ ਹੁੰਦੀ ਹੈ। ਖੰਡੇ ਦੀ ਪੌਲ ਛਕੀਏ, ਗੁਰੂ ਵਾਲੇ ਬਣੀਏ, ਨਸ਼ੇ ਦਾ ਤਿਆਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।